ਉਹੀ ਬੂਟੇ ਨੇ ਤੇ ਕਿਹੜੇ ਬੂਟੇ?
ਚਲੋ ਫੁੱਲੇ ਫੁੱਲ ਪਏ ਆ ਪ੍ਰੇਮ ਨਰਸਰੀ। ਬਸ ਇੱਥੇ ਹੀ ਖੜਾ ਦਿਓ ਗੱਡੀ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਅੱਜ ਅਸੀਂ ਆਏ ਆ ਫੁੱਲਾਂ ਦੀ ਸ਼ਾਪਿੰਗ ਕਰਨ ਵਾਸਤੇ ਤੇ ਪਿੱਛੇ ਨਾ ਇੰਨਾ ਸ਼ੋਰ ਸ਼ਰਾਬਾ ਆਉਂਦਾ ਏ, ਕੁਛ ਵੀ ਸੁਣਾਈ ਦਿੰਦਾ ਹੈਗਾ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਅੱਜ ਨਾ ਸੋਹਣੇ ਸੋਹਣੇ ਫੁੱਲ। ਤੇ ਇੱਥੇ ਜਦੋਂ ਵੀ ਅਸੀਂ ਨਾ ਇੱਥੇ ਫੁੱਲ ਲੈਣ ਵਾਸਤੇ ਆਉਂਦੇ ਨਾ, ਤੇ ਇੱਥੋਂ ਹੀ ਲੈ ਕੇ ਜਾਂਦੇ ਆ। ਤੇ ਫੁੱਲ ਦੇਖੋ ਕਿੰਨੇ ਵਧੀਆ ਨੇ। ਦੇਖੋ ਚਾਰੇ ਪਾਸੇ ਨਾ ਫੁੱਲੇ ਫੁੱਲ ਪਏ ਨੇ, ਗੈਂਦੇ ਹੋਰ ਨਵੇਂ, ਹਾਂ ਨਵੇਂ ਨਵੇਂ ਵੈਰਾਈਟੀ ਦੇ ਫੁੱਲ ਪਏ ਨੇ। ਦੇਖੋ ਬੇਲਾਂ ਦੇਖੋ ਕਿੰਨੀਆਂ ਵਧੀਆ ਨੇ। ਤੇ ਆਪਾਂ ਤੁਹਾਨੂੰ ਨਾ ਅੰਦਰ ਜਾ ਕੇ ਵੀ ਦਿਖਾਵਾਂਗੇ। ਤੇ ਫੁੱਲ ਬਹੁਤ ਜ਼ਿਆਦਾ ਵਧੀਆ ਨੇ। ਤੇ ਫੁੱਲਾਂ ਵਿੱਚ ਆ ਕੇ ਨਾ ਬੰਦੇ ਦੀ ਨਾ ਮੱਲੋ ਮੱਲੀ ਰੂਹ ਖੁਸ਼ ਹੋ ਜਾਂਦੀ ਆ। ਤੇ ਫੁੱਲ ਵੀ ਇੰਨੇ ਸੋਹਣੇ ਵਧੀਆ ਲੱਗਦੇ ਆ ਨਾ। ਆਹ ਟੰਗਣੇ ਵਾਲੇ ਫੁੱਲ ਨੇ ਇੱਥੇ, ਦੇਖੋ ਸੰਗਲੀਆਂ ਪਾ ਪਾ ਕੇ ਨਾ ਇਸ ਤਰ੍ਹਾਂ ਟੰਗੇ ਹੋਏ ਨੇ। ਚਲੋ ਜੀ, ਆਪਾਂ ਹੁਣ ਤੁਹਾਨੂੰ ਨਾ ਅੰਦਰ ਜਾ ਕੇ ਦਿਖਾਉਨੇ ਆ। ਚਲੋ ਆਪਾਂ ਹੁਣ ਤੁਹਾਨੂੰ ਰੰਗ ਬਰੰਗੇ ਫੁੱਲ ਦਿਖਾਉਨੇ ਆ ਤੇ ਕਿੰਨੇ ਸੋਹਣੇ ਫੁੱਲ ਲੱਗਦੇ ਆ ਨਾ, ਬਹੁਤ ਵਧੀਆ ਫੁੱਲ ਨੇ ਉੱਥੇ। ਦੇਖੋ ਜੀ, ਇੱਧਰ ਗਮਲੇ ਟੰਗੇ ਹੋਏ ਨੇ। ਦੇਖੋ ਕਿੰਨੇ ਵਧੀਆ ਫੁੱਲ ਨੇ, ਗੂੜੇ ਪੀਲੇ ਪਾਲਕ ਵਾਲੇ ਫੁੱਲ ਨੇ। ਤੇ ਇੱਧਰ ਫਿੱਕੇ ਫਿੱਕੇ ਨਾ ਵਾਈਟ ਰੰਗ ਦੇ ਫੁੱਲ ਨੇ। ਤੇ ਕਾਫੀ ਵੱਡੀ ਨਰਸਰੀ ਹੈ ਇਹ ਨਾ, ਜੀਟੀ ਰੋਡ ਦੇ ਉੱਪਰ ਹੈ। ਜਦੋਂ ਆਪਾਂ ਗੋਬਿੰਦਗੜ੍ਹ ਨੂੰ ਜਾਂਦੇ ਆ ਨਾ, ਤੇ ਉੱਪਰ ਆ। ਦੇਖੋ ਜੀ ਫੁੱਲ ਇੱਥੇ ਹਰੇਕ ਵੈਰਾਈਟੀ ਦਾ ਆਪਾਂ ਨੂੰ ਫੁੱਲ ਮਿਲ ਜਾਂਦਾ ਹੈ। ਦੇਖੋ ਉੱਥੇ ਤੱਕ ਫੁੱਲੇ ਫੁੱਲ ਪਏ ਨੇ। ਤੇ ਫੁੱਲ ਵੀ ਇੰਨੇ ਸੋਹਣੇ ਲੱਗਦੇ ਆ ਨਾ, ਬਹੁਤ ਜ਼ਿਆਦਾ ਵਧੀਆ ਫੁੱਲ ਲੱਗਦੇ ਨੇ। ਤੇ ਆਪਾਂ ਉੱਥੇ ਤੱਕ ਤੁਹਾਨੂੰ ਦਿਖਾ ਕੇ ਲਿਆਉਨੇ ਆ। ਜਦੋਂ ਵੀ ਤੁਸੀਂ ਫੁੱਲ ਲੈਣੇ ਹੋਣਗੇ ਨਾ, ਇੱਥੋਂ ਲੈ ਸਕਦੇ ਆ। ਬਹੁਤ ਜ਼ਿਆਦਾ ਫੁੱਲ ਨੇ, ਫਰੂਟਾਂ ਦੇ ਬੂਟੇ ਨੇ। ਉਹ ਪਰੇ ਤੱਕ ਪਿੱਛੇ ਹੈਗੀ ਫੈਕਟਰੀ, ਉਹ ਫੈਕਟਰੀ ਤੱਕ ਨਾ ਨਰਸਰੀ ਹੈ, ਬਹੁਤ ਵੱਡੀ ਨਰਸਰੀ ਆ। ਦੇਖੋ ਇੱਧਰ ਨਾ ਚਾਰੇ ਪਾਸੇ ਨਾ ਬੋਤਲ ਪਾਮ ਦੇ ਬੂਟੇ ਲੱਗੇ ਹੋਏ ਨੇ। ਤੇ ਦੇਖੋ ਕਿੰਨੇ ਵਧੀਆ ਫੁੱਲ ਨੇ। ਹੁਣ ਸਰਦੀਆਂ ਦੇ ਮੌਸਮ ਦੇ ਵਿੱਚ ਨਾ ਅਸੀਂ ਕਿਹਾ ਵੀ ਅੱਜ ਫੁੱਲ ਖਰੀਦ ਕੇ ਲੈ ਕੇ ਆਉਨੇ ਆ। ਤੇ ਬਹੁਤ ਵਧੀਆ ਫੁੱਲ ਲੱਗਦੇ ਨੇ। ਕਿਹੜੇ?
ਆ ਕਹਿ ਲਵਾਂ ਚਾਰ ਪੰਜ, ਚਾਰ ਪੰਜ ਦੇ ਦੇ, ਵਧੀਆ ਲੱਗਦੇ ਮੋਟੇ ਮੋਟੇ। ਆ ਪੰਜ ਦੇ ਦੇ, ਦੇ ਦੇ, ਆ ਦੇ ਦੇ। ਮੋਟਾ ਮੋਟੇ ਕੱਢ ਦੇ ਪੰਜ, ਮੋਟੇ ਮੋਟੇ ਫੁੱਲ ਦੇ ਫੁੱਲ।
ਆ ਗੂੜੇ ਗੂੜੇ ਫੁੱਲਾਂ ਵਾਲੇ ਲੈ ਲਓ। ਦੇਖੋ ਜੀ, ਇਹਦਾ ਜਿਹੜਾ ਫੁੱਲ ਹੈ ਨਾ, ਉਹ ਵੀ ਬਹੁਤ ਵਧੀਆ ਗੁੰਦਵਾ ਫੁੱਲ ਹੈ। ਉਹ ਜਿਹੜਾ ਮੂਹਰੇ ਪਿਆ ਉਹ ਲੈ ਲਓ ਪਹਿਲਾਂ, ਉਹਦਾ ਫੁੱਲ ਮੋਟਾ ਹੈ ਸੋਹਣਾ।
ਸਾਈ
ਇੱਥੇ ਥੋੜੀ ਜਿਹੀ ਵੈਰਾਈਟੀ ਜ਼ਿਆਦੇ ਹੈ। ਉਹਦਾ ਮੈਨੂੰ ਕਲਰ ਨਹੀਂ ਵਧੀਆ ਲੱਗੇ ਹੈਗੇ ਜਿਹੜੇ ਉਦਣ ਲਿਆ ਕੇ ਲਾਏ ਆ ਨਾ।
ਇੱਧਰੋਂ ਕੱਢ ਲਾ ਹੋਰ ਬੰਦਾ।
ਉਹ ਕਹਿੰਦਾ ਆਉਂਦਾ ਮਾਲੀ ਦਊਗਾ ਕੱਢ ਕੇ। ਦੇਖੋ ਜੀ, ਚਾਰੇ ਪਾਸੇ ਫੁੱਲੇ ਫੁੱਲ ਨੇ ਮੇਰੇ ਤਾਲੇ ਦਾਲੇ। ਬਹੁਤ ਵਧੀਆ ਲੱਗਦਾ ਫੁੱਲਾਂ ਦੇ ਵਿੱਚ ਆ ਕੇ। ਅੱਗੇ ਵੀ ਹੈਗੇ ਆ।
ਦੋ ਹੀ ਅਹ ਦੋ ਹੀ ਕਲਰ ਹੁੰਦੇ ਨੇ, ਪੀਲਾ ਤੇ ਸੰਤਰੀ।
ਉਹ ਇਹ ਕਰ ਦੋ।
ਦੋ ਆਓ ਕਰਦੇ ਆਹੋ ਥੋੜੇ ਜਿਹੇ ਆਓ ਕਰਦੇ ਆਹੋ, ਚਾਰ ਕਰਦੇ ਚਾਹੇ।
ਕਿਹੜੇ?
ਕਿਹੜੇ ਉਹ ਰੰਗ ਬਰੰਗੇ ਜੀ?
ਉਹ ਪਰਲੇ ਪਰਲੇ ਹਰੇ ਹਰੇ ਜਿਹੇ।
ਇੱਕ ਲਾਲ ਰੰਗ ਦਾ ਹੁੰਦਾ ਤਾ ਗੈਂਦਾ, ਉਹ ਵਧੀਆ ਲੱਗਦਾ ਹੈ।
ਹਰੇ ਹਰਾ ਜਿਹਾ ਹਾਂ।
ਆਈ ਯਾਰ।
ਉਹ ਵਾਲਾ ਉਹ ਨਹੀਂ ਇੰਨੇ ਵਧੀਆ ਹੈਗੇ, ਖਾਸ ਨਹੀਂ ਹੈਗੇ।
ਇਹਦਾ ਕਿੱਡਾ ਵਾ।
ਸਬਜ਼ਾ ਹੋਰ ਦੇਖ ਲੈਣੇ। ਤੇ ਇੱਕ ਨਾ ਲਾਲ ਰੰਗ ਦਾ ਗੈਂਦਾ ਹੁੰਦਾ, ਉਹ ਬਹੁਤ ਵਧੀਆ ਲੱਗਦਾ।
ਲਾਲ ਵਾਲਾ ਵੀ ਮਿਲ ਜਾਏਗਾ ਜੀ।
ਚੱਲ ਆ ਦੋ ਪੀਸ ਦੇ ਦੇ ਫਿਰ ਇਹਦੇ ਲਾਲ ਵਾਲਾ ਦੇ ਦੇ ਦੋ ਤਿੰਨ।
ਹਾਂ, ਇੱਕ ਉਹ ਦੇ ਦਿਓ। ਇਹੋ ਜਿਹੇ ਤਾਂ ਆਪਣੇ ਕਾਫੀ ਲੱਗੇ ਹੋਏ ਆ ਘਰ 'ਚ।
ਦੋ ਲੈ ਲਾ ਹੁਣ ਵੈਰਾਈਟੀ ਦਾ। ਦੋ ਦੇ ਦੋ ਜੀ ਇਹ।
ਠੀਕ ਹੈ ਜੀ।
ਇਹਦੇ ਗਾਹਾਂ ਫੁੱਲੇ ਲੱਗ ਜਾਣੇ
ਨਾ ਨਾ, ਇਹਦਾ ਬੀਜ ਨਹੀਂ ਤਿਆਰ ਹੁੰਦਾ ਜੀ।
ਹੈ।
ਇਹਦਾ ਬੀਜ ਨਹੀਂ ਤਿਆਰ ਹੁੰਦਾ।
ਹੋਰ ਕਿੱਥੋਂ ਜਾਣਾ ਕਿੱਥੋਂ
ਇਹ ਆਉਂਦੇ ਨੇ ਜੀ ਤਿਆਰ, ਬੀਜ ਇਹਦਾ ਤਿਆਰ ਆਉਂਦਾ ਜੀ।
ਇੱਕ ਲਾਲ ਫੁ- ਲਾਲ ਗੈਂਦਾ ਦੇ ਦਿਓ ਸਾਨੂੰ।
ਠੀਕ ਹੈ ਜੀ। ਆ ਕਿੰਨੇ? ਦੋ ਬੂਟੇ ਦੋ ਜੀ?
ਹੈਂ?
ਦੋ ਬੂਟੇ ਦੋ।
ਹਾਂ, ਦੋ ਬੂਟੇ ਦੇ ਦਿਓ,
ਦੋ ਲਿਆ ਦੇ
ਦੋ ਦੇ ਦਿਓ। ਇਹ ਵਧੀਆ ਲੱਗਦਾ ਹੈ ਜਦ ਲੱਗੂਗਾ ਧਰਤੀ ਨੂੰ। ਦੇਖੋ ਜੀ, ਇੱਕ ਆਪਾਂ ਨੇ ਆਹ ਆਹ ਫੁੱਲ ਲੱਤਾ ਏ। ਦੇਸੀ ਗੁਲਾਬ ਕਿੱਥੇ ਆ? ਵਧੀਆ ਹੋਵੇ ਜਿਸਕੀ ਗੁਲਕੰਦ ਬਣਦੀ ਆ, ਉਸਕੋ ਬੋਲਦੇ ਮਾਲੀ ਕੋ ਕਿ ਕਹਿੰਦਾ ਦੇਸੀ ਗੁਲਾਬ ਦੇ ਦਿਓ। ਦੇਖੋ ਜੀ, ਇਹਦਾ ਕਲਰ ਇੰਨਾ ਬਹੁਤ ਵਧੀਆ ਨਾ, ਜਦੋਂ ਆਪਾਂ ਇਹ ਗਮਲੇ ਚ ਲਾਉਂਗੇ ਨਾ, ਫਿਰ ਨਾ ਇਸ ਤੋਂ ਬੜਾ ਦਾ ਫੁੱਲ ਹੋ ਜਾਣਾ ਹੈ। ਹੁਣ ਇਹ ਨਾ ਥੈਲੀ ਕਰਕੇ ਆ ਗੂੜਾ ਲਵਾਂ ਕਿ ਫਿੱਕਾ ਲਵਾਂ? ਇਹ ਥੋੜੇ ਜਿਹੇ ਫਿੱਕੇ ਜਿਹੇ ਆ।
ਰੋਟ ਕੋਈ ਨਾ ਨਾ, ਕਰੋਟ ਨੂੰ ਕੁਛ ਨਹੀਂ ਹੁੰਦਾ ਜੀ। ਉਹ ਤਾਂ ਚੱਲਤਾ ਰਹੇਗਾ ਜੀ।
ਚਲੋ ਜੀ, ਤੁਹਾਨੂੰ ਆਪਾਂ ਨਾ ਉਧਰ ਵੀ ਦਿਖਾਉਣੇ ਤੇ ਉਧਰ ਵੀ ਬਹੁਤ ਸਾਰੇ ਫੁੱਲ ਲੱਗੇ।
ਅੱਛਾ, ਇਹ ਕਿਸੇ ਹੋਰ ਦੇ
ਇਹ ਤਾਂ ਕਿਸੇ ਹੋਰ ਦੇ ਨਾ ਰੱਖੇ ਹੋਏ ਆ ਕੱਢ ਕੇ। ਦੇਖੋ ਜੀ, ਆਪਾਂ ਨੇ ਨਾ ਜਿਹੜੇ ਫੁੱਲ ਖਰੀਦਣੇ ਤੇ ਉਹ ਆਪਾਂ ਨੇ ਖਰੀਦ ਲਏ ਨੇ, ਤੇ ਹੁਣ ਉਹ ਮਾਲੀ ਰੱਖਣ ਲੱਗਿਆ ਹੋਇਆ ਏ ਉਹਦੇ ਵਿੱਚ, ਕੀ ਕਹਿੰਦੇ ਹੁੰਦੇ ਇਹਨੂੰ, ਰੇਹੜੀ ਤੇ।
ਰੇੜੀ ਤੇ ਰਿਕਸ਼ਾ ਰੇੜੀ।
ਮੈਂ ਭੁੱਲ ਗਈ ਸੀ, ਰੇਹੜੀ ਤੇ। ਇੱਕ ਹੈਗਾ ਆ ਮਾਲੀ। ਦੇਖੋ ਜੀ, ਫੁੱਲ ਇੱਥੇ ਬਹੁਤ ਸੋਹਣੇ ਆ ਤੇ ਆਪਾਂ ਤੁਹਾਨੂੰ ਬਾਹਰ ਜਾ ਕੇ ਦਿਖਾਉਣੇ ਆ।
ਦੇਖੋ ਜੀ, ਇੱਧਰ ਵੀ ਗਮਲੇ ਰੱਖੇ ਹੋਏ ਨੇ ਤੇ ਇੱਧਰ ਵੀ ਜਿਹੜਾ ਆਪਾਂ ਗੇਟ ਤੇ ਬੇਲਾਂ ਲਾਉਂਦੇ ਆ ਨਾ, ਇਹ ਰੰਗ ਬਰੰਗੇ ਨਾ ਫੁੱਲਾਂ ਦੀਆਂ ਇੱਧਰ ਬੇਲਾਂ ਨੇ ਤੇ ਬਹੁਤ ਵਧੀਆ ਲੱਗਦੀਆਂ ਨੇ। ਇਹ ਹੈਗਾ ਇੱਧਰ ਫਿੱਕਾ ਫਿੱਕਾ ਪੀਲਾ ਏ ਗੈਂਦਾ ਤੇ ਇੱਧਰ ਬੇਲਾਂ ਲੱਗੀਆਂ ਹੋਈਆਂ ਨੇ ਤੇ ਬਹੁਤ ਵਧੀਆ ਨਾ, ਇਹ ਵੀ ਬਹੁਤ ਵਧੀਆ ਲੱਗਦੀਆਂ ਨੇ ਜੀ ਆਪਾਂ ਨੇ ਗੇਟ ਤੇ ਲਾਉਣੀਆਂ। ਦੇਖੋ ਕਿੰਨਾ ਵਧੀਆ ਲੱਗਦਾ। ਤੇ ਆਪਾਂ ਤੁਹਾਨੂੰ ਇੱਧਰ ਵੀ ਦਿਖਾਉਨੇ ਆ, ਇੱਧਰ ਨਾ ਇੱਧਰ ਗਮਲਿਆਂ ਦੇ ਵਿੱਚ ਰੱਖੇ ਹੋਏ ਨੇ ਫੁੱਲ। ਦੇਖੋ ਕਿੰਨੇ ਵਧੀਆ ਲੱਗਦੇ ਨੇ ਨਾ, ਡੱਬਿਆਂ ਦੇ ਵਿੱਚ ਬਹੁਤ ਤਰ੍ਹਾਂ ਦੀ ਸ਼ੇਪ ਦਿੱਤੀ ਹੋਈ ਇਹਨਾਂ ਨੂੰ। ਚਲੋ ਜੀ, ਆਪਾਂ ਨੇ ਹੁਣ ਫੁੱਲ ਖਰੀਦ ਲਏ ਨੇ। ਚਲੋ ਜੀ, ਆਪਾਂ ਤੁਹਾਨੂੰ ਖੰਨਾ ਸ਼ਹਿਰ ਦਾ ਵਿਊ ਦਿਖਾਉਨੇ ਆ।
ਆ ਤੁਹਾਡੀ ਕੋਲ ਆ ਗਏ, ਤੁਹਾਡੀ ਕੋਲ।
ਤੇ ਅਸੀਂ ਮਾਲੀ ਦੇ ਮੰਗਾਇਆ ਇੱਕ ਗੈਂਦਾ ਹੋਰ, ਉਹ ਕਹਿੰਦਾ ਮੈਂ ਲੈ ਕੇ ਆਉਣਾ। ਚਲੋ ਜੀ, ਹੁਣ ਉਹ ਲੈਣ ਗਿਆ ਤਾਂ ਤੇ ਲੈ ਕੇ ਆ ਗਿਆ ਏ। ਇਹ ਗੈਂਦੇ ਦਾ ਫੁੱਲ ਮੈਨੂੰ ਬਹੁਤ ਵਧੀਆ ਲੱਗਦਾ ਏ।
ਲੈ ਮਾਲੀ ਪਾ ਦੇ।
ਉਹ ਇਹਦੇ ਵਿੱਚ ਪਾਉਣੀ ਨਹੀਂ, ਉਹਦੇ ਵਿੱਚ ਰੱਖ
ਆ ਇਹਦੇ ਪਾ ਦੇ ਯਾਰ। ਇਹ ਬੰਦ ਹੀ ਕਰ ਦੇਣੀ ਬਸ, ਆਹ ਬੰਦ ਕਰ ਦੇ।
ਤੁਹਾਨੂੰ ਥੋੜੀ ਜਿਹੀ
ਇਹ ਹੋ ਜਾ ਪੈਸੇ ਦੇ ਦੇ। ਉਹਦੇ ਲਾਇਆ।
ਇਹ ਤਾਂ ਤੁਹਾਡੇ।
ਜਿਹੜੇ ਆਪਾਂ ਨੇ ਕੱਲ ਫੁੱਲ ਲੈ ਕੇ ਆਏ ਤੇ ਨਾ, ਤੇ ਉਹ ਆਪਾਂ ਨੇ ਗਮਲਿਆਂ ਦੇ ਵਿੱਚ ਲਾ ਦਿੱਤੇ ਨੇ ਤੇ ਰੰਗ ਬਰੰਗੇ ਫੁੱਲ ਨੇ, ਕੋਈ ਫਿੱਕਾ ਗੂੜਾ ਏ, ਕੋਈ ਉਦੋਂ ਵੀ ਫਿੱਕਾ ਏ। ਤੇ ਦੇਖੋ ਕਿੰਨੇ ਵਧੀਆ ਨਾ ਗੁੰਦਮੇ ਗੁੰਦਮੇ ਜਿਹੇ ਫੁੱਲ ਆ ਤੇ ਕਿੰਨੇ ਵਧੀਆ ਲੱਗਦੇ ਨੇ। ਤੇ ਆਪਾਂ ਨੇ ਸਾਰੇ ਗਮਲਿਆਂ ਦੇ ਵਿੱਚ ਨਾ ਇਸ ਤਰ੍ਹਾਂ ਲਾ ਦਿੱਤੇ ਨੇ। ਦੇਖੋ ਸਿਰੇ ਤੱਕ ਇਹ ਹੈਗਾ, ਇਹ ਹਾਈਬ੍ਰਿਡ ਹੈਗਾ ਬੀਜ ਤੇ ਫੁੱਲ ਨਾ ਇੰਨਾ ਜ਼ਿਆਦਾ ਵਧੀਆ ਨਾ ਪੂਰਾ ਐਨ ਖਿੜ ਜਾਂਦਾ ਨਾ, ਫਿਰ ਬਹੁਤ ਵਧੀਆ ਲੱਗਦਾ। ਚਲੋ ਜੀ, ਮੈਂ ਤੁਹਾਨੂੰ ਇੱਧਰ ਵੀ ਦਿਖਾਉਣੀ ਹੈ। ਤੇ ਆਪਾਂ ਨੇ ਇੱਧਰ ਲਾਏ ਹੋਏ ਨੇ ਵਾਈਟ ਰੰਗ ਦੇ ਫੁੱਲ। ਇੱਧਰ ਆਪਾਂ ਨੇ ਵਾਈਟ ਰੰਗ ਦੇ ਫੁੱਲ ਲਾਏ ਹੋਏ ਆ ਤੇ ਇਹ ਵੀ ਬਹੁਤ ਵਧੀਆ ਲੱਗਦੇ ਨੇ ਖਿੜੇ ਹੋਏ। ਤੇ ਪਹਿਲਾਂ ਨਾ ਇਹ ਹੇਠਾਂ ਨੂੰ ਟਾਹਣੀਆਂ ਗਿਰ ਗਈਆਂ ਤੀਆਂ, ਫੇਰ ਕੱਲ ਅਸੀਂ ਨਾ ਇਹਦੇ ਨਾਲ ਸਪੋਰਟ ਦੇ ਦਿੱਤੀ ਤੇ ਹੁਣ ਬਹੁਤ ਵਧੀਆ ਲੱਗਦੇ ਨੇ। ਤੇ ਇੱਧਰ ਵੀ ਦੇਖੋ, ਤੇ ਆਪਾਂ ਫਿਰ ਤੁਹਾਨੂੰ ਅੰਦਰਲੇ ਪਾਸੇ ਵੀ ਦਿਖਾਉਣੇ ਆ। ਤੇ ਆਪਾਂ ਨੇ ਕਿਆਰੀ ਦੇ ਵਿੱਚ ਵੀ ਫੁੱਲ ਲਾਏ ਹੋਏ ਨੇ ਤੇ ਇਹ ਵੀ ਬਹੁਤ ਵਧੀਆ ਲੱਗਦੇ ਨੇ। ਦੇਖੋ ਜੀ, ਆਪਾਂ ਨੇ ਨਾ ਜਿਹੜੀ ਇਹ ਖਾਲੀ ਹੈ ਨਾ, ਖਾਲੀ ਦੇ ਵਿੱਚ ਵੀ ਆਪਾਂ ਇਸ ਤਰ੍ਹਾਂ ਦੇ ਨਾ ਰੰਗ ਬਰੰਗੇ ਫੁੱਲ ਲਾ ਦਿੱਤੇ ਨੇ। ਤੇ ਜਿਹੜਾ ਗੈਂਦਾ ਨਾ, ਉਹ ਤਿੰਨ ਤਰ੍ਹਾਂ ਦਾ ਗੈਂਦਾ ਏ। ਤੇ ਦੇਖੋ ਇਹਦਾ ਕਲਰ ਦੇਖੋ ਕਿੰਨਾ ਵਧੀਆ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਆ। ਤੇ ਖਾਲੀ ਦੇ ਵਿੱਚ ਲੱਗੇ ਹੋਏ ਇੰਨੇ ਸੋਹਣੇ ਲੱਗਦੇ ਆ ਨਾ, ਬਹੁਤ ਵਧੀਆ। ਜਿਹੜਾ ਆਪਾਂ ਨੇ ਗੈਂਦਾ ਲਿਆਂਦਾ ਨਾ, ਇਹ ਤਿੰਨ ਤਰ੍ਹਾਂ ਦਾ ਆਪਾਂ ਨੇ ਗੈਂਦਾ ਲਿਆਂਦਾ ਏ। ਦੇਖੋ ਇਹਦੇ ਨਾ ਬਹੁਤ ਵਧੀਆ ਨਾ ਕਲਰ ਦੇਖੋ ਕਿੰਨਾ ਵਧੀਆ ਏ। ਤੇ ਇਹ ਹੈਗਾ ਇਹ ਹੋਰ ਵੈਰਾਈਟੀ ਦਾ ਏ, ਤੇ ਜਿਹੜਾ ਆਪਾਂ ਨੇ ਉਹ ਪਰਲੇ ਪਾਸੇ ਲਾਏ ਉਹ ਹੋਰ ਵੈਰਾਈਟੀ ਦਾ ਏ। ਦੇਖੋ ਉਹ ਬਹੁਤ ਵਧੀਆ ਏ, ਦੇਖੋ ਕਿੰਨਾ ਵਧੀਆ ਲੱਗਦਾ ਏ। ਤੇ ਇੱਧਰ ਆਪਾਂ ਨੇ ਨਾ ਹੋਰ ਗਰਮੀ ਵਾਲੇ ਫੁੱਲ ਬੀਜ ਦਿੱਤੇ ਨੇ।
ਇਹ ਜਿਹੜੀ ਪਨੀਰੀ ਹੁੰਦੀ ਹੈ ਨਾ, ਜਦੋਂ ਇਹਨਾਂ ਦਾ ਫੁੱਲ ਖਿੰਡ ਜਾਣਾ ਨਾ, ਜਦੋਂ ਇਹਨਾਂ ਨੇ ਪੱਕ ਕੇ ਨਾ ਵੀ ਫੁੱਲਾਂ ਨੇ ਤਿਆਰ ਹੋ ਜਾਣਾ, ਇਹ ਐਟੋਮੈਟਿਕ ਨਾ ਹੇਠਾਂ ਝੜ ਕੇ ਇਹਨਾਂ ਨੇ ਜਦ ਵੀ ਜੰਮਣਾ ਸਰਦੀਆਂ ਦੇ ਵਿੱਚ ਜੰਮਣਾ, ਇਹਨਾਂ ਨੂੰ ਨਾ ਦੁਬਾਰਾ ਲਾਉਣ ਦੀ ਲੋੜ ਨਹੀਂ ਹੈਗੇ। ਦੇਖੋ ਅਸੀਂ ਨਾ ਇਹਦੇ ਵਿੱਚ ਸਿੱਟ ਦਿੰਦੇ ਆ ਤੇ ਦੁਬਾਰੇ ਆਪਣੇ ਆਪ ਇਹ ਨਾ ਫੁੱਲ ਤਿਆਰ ਹੋ ਗਏ ਨੇ। ਤੇ ਇੱਧਰ ਦੇਖੋ ਆਪਣੇ ਇਹ ਵੀ ਫੁੱਲ ਹੈ। ਦੇਖੋ ਜੀ ਆਪਣੇ ਗੁਲਾਬ ਨੇ ਵੀ ਨਾ ਕਿੰਨੇ ਫੁੱਲ ਖਿੜੇ ਹੋਏ ਨੇ ਤੇ ਕਿੰਨੇ ਵਧੀਆ ਲੱਗਦੇ ਨੇ, ਤੇ ਖੁਸ਼ਬੂ ਦੇਖੋ ਇਹਨਾਂ ਦੀ ਕਿੰਨੇ ਵਧੀਆ ਏ। ਤੇ ਇੱਧਰ ਆਪਾਂ ਨੇ ਅੱਜ ਨਾ ਖਾਲੀ ਦੇ ਵਿੱਚ ਨਾ ਹੋਰ ਫੁੱਲ ਬੀਜੇ ਹੋਏ ਨੇ ਤੇ ਪਾਣੀ ਦੇ ਦਿੱਤਾ ਹੈ। ਦੇਖੋ ਜੀ ਬਹੁਤ ਹਰੀ ਭਰੀ ਨਾ ਬੂਟਿਆਂ 'ਚ ਪਾਉਣ ਲੱਗੀ ਹੋਈਆਂ ਪਾਣੀ। ਜੀ ਜੇ ਆਪਾਂ ਨੇ ਘਰ ਦੇ ਵਿੱਚ ਫੁੱਲ ਲਿਆ ਕੇ ਲਾਏ ਆ ਨਾ, ਐ ਤਾਂ ਹੈ ਨਹੀਂਗਾ ਵੀ ਉਹਨਾਂ ਨੂੰ ਲਾ ਕੇ ਪੁੱਛਣੇ ਨਹੀਂ ਹੈਗੇ, ਤੇ ਉਹਨਾਂ ਦੀ ਇੰਨੀ ਜ਼ਿਆਦਾ ਕੇਅਰ ਕਰਨੀ ਪੈਂਦੀ ਆ। ਤੇ ਹੁਣ ਪਾਣੀ ਤਾਂ ਦੇ ਹੋਇਆ ਹੈਗਾ, ਮੈਂ ਕਿਹਾ ਚਲੋ ਹੁਣ ਪਾਣੀ ਦੇ ਦੇਵਾਂ ਵੀ ਤਾਂ ਜੜ ਫੜਨਗੇ। ਤੇ ਆਪਾਂ ਹੁਣ ਵੀਡੀਓ the and ਇੱਥੇ ਹੀ ਕਰਦੇ ਹਾਂ, ਮਿਲਦੇ ਹੁਣ ਅਗਲੀ ਵੀਡੀਓ 'ਚ। ਤੇ ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।